ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਵੀਰਾਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪ ਜੀ ਦਾ ਸਵਾਗਤ ਹੈ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਮੈਂ ਮਾਫੀ ਚਾਹੁੰਦਾ ਜਿਹੜੇ ਘੱਟ ਤੋਂ ਘੱਟ ਤਿੰਨ ਤੋਂ ਚਾਰ ਮੰਥ ਦਾ ਟਾਈਮ ਹੋ ਗਿਆ ਜਿਹੜੇ ਵਲੌਗ ਨਹੀਂ ਆ ਸਕੇ, ਤੇ ਉਹਨਾਂ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਦਾ ਬਹੁਤ ਜ਼ਿਆਦਾ ਮੈਨੂੰ ਐਪਰੀਸ਼ੀਏਟ ਕੀਤਾ, ਜਿਨ੍ਹਾਂ ਨੇ ਕਿ ਵੀਰ ਬਹੁਤ ਮੈਸੇਜ ਆਉਂਦੇ ਰਹੇ ਕਿ ਮਨਦੀਪ ਤੂੰ ਕਰ ਕੰਮ, ਤੂੰ ਛੱਡ ਕਦੇ ਦਿੱਤਾ ਕਿ ਹੈ ਨਾ, ਕਿ ਅਸੀਂ ਤੈਨੂੰ ਦੇਖਦੇ ਹਾਂ, ਤੈਨੂੰ ਪਸੰਦ ਕਰਦੇ ਹਾਂ, ਤੈਨੂੰ ਸਪੋਰਟ ਵੀ ਕਰਦੇ ਹਾਂ, ਤੂੰ ਵਲੋਗਿੰਗ ਦੁਬਾਰੇ ਸਟਾਰਟ ਕਰ ਤਾਂ ਛੱਡੀ ਕਿਉਂ? ਤੇ ਮੈਂ ਰੀਜ਼ਨ ਦੱਸਦਾ ਇਹਦਾ। ਕੁਛ ਘਰਾਂ ਚਲੇ ਗਿਆ ਸੀਗਾ ਮੈਂ ਤੇ ਕੰਮਕਾਰ ਨਹੀਂ ਸੀਗਾ ਮੇਰੇ ਕੋਲ, ਕਿ ਮਤਲਬ ਫ੍ਰੀ ਸੀਗਾ ਹੁਣ, ਤੇ ਤਾਂ ਕਰਕੇ ਕੁਛ ਇੱਦਾਂ ਦਾ ਮੇਰਾ ਮਾਹੌਲ ਸੈੱਟ ਬਹਿ ਗਿਆ। ਫਿਰ ਮੇਰਾ ਨਾ ਕੰਮ ਕੁਛ ਹੋਰ ਸੀਗਾ ਮੇਰੇ ਕੋਲ, ਮੈਂ ਉਹਦੇ ਵਿੱਚ ਥੋੜ੍ਹਾ ਟਾਈਮ ਜ਼ਿਆਦਾ ਇਨਵੈਸਟ ਕਰਨ ਲੱਗ ਗਿਆ, ਤੇ ਇਸ ਕਰਕੇ ਮੈਂ ਘਰਾਂ ਰਹਿੰਦਾ ਸੀਗਾ ਜ਼ਿਆਦਾਤਰ, ਤੇ ਫਿਰ ਇਸ ਕਰਕੇ ਮੇਰਾ ਟਾਈਮ ਨਹੀਂ ਸੀ ਦੇ ਪਾ ਰਿਹਾ ਮੈਂ YouTube ਨੂੰ, ਆਪਣੇ ਫੈਮਿਲੀ ਨੂੰ, ਸਾਰੀ ਨੂੰ। ਤੇ ਦੇਖੋ ਜਿਹੜੀ ਮੇਰੀ ਸਾਲ ਦੀ ਮਿਹਨਤ ਆ, ਸਾਲ ਦੇ ਵਿੱਚ ਮੈਂ ਛੇ ਸੌ ਸਬਸਕ੍ਰਾਈਬਰ ਜਿਹੜੇ ਆਪਣੇ ਹੈ ਨਾ ਇਨਕਰੀਜ਼ ਕੀਤੇ, ਜਿਹੜੀ ਆਪਣੀ ਸਾਰੀ ਮਿਹਨਤ, ਇੱਕ ਸੌ ਸੱਠ ਪਲੱਸ ਵੀਡੀਓ ਸੀਗੀ ਮੇਰੀ ਚੈਨਲ ਦੇ ਇਸ 'ਤੇ। ਤੇ ਹੁਣ ਦੇਖ ਲਓ ਦੁਬਾਰੇ ਮਿਹਨਤ ਕਰਾਂਗਾ ਮੈਂ ਫੇਰ, ਜਿਹੜੀ ਮੇਰੀ ਰੀਚ ਸੀਗੀ ਸਾਰਾ ਕੁਝ ਇਸ ਟਾਈਮ ਜ਼ੀਰੋ ਹੋ ਗਿਆ। ਤੇ ਬਾਕੀ ਚਲੋ ਮਿਹਨਤ ਕਰਾਂਗੇ, ਦੁਬਾਰੇ ਉੱਥੇ ਹੀ ਆ ਜਾਵਾਂਗੇ, ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਤਾਂ ਬਹੁਤ ਛੋਟੀ ਜਿਹੀ ਗੱਲ ਹੈ ਤਾਂ। ਤੇ ਕਾਫੀ ਟਾਈਮ ਮੇਰਾ ਇੰਸਟਾਗ੍ਰਾਮ 'ਪਾ ਵੀ ਮਿਲੀਅਨ 'ਚ ਜਾ ਜਾ ਕੇ ਰੀਚ ਤੇ ਅੱਜ ਕੁਛ ਕੁ ਹਜ਼ਾਰਾਂ 'ਚ ਰਹਿ ਗਈ ਆ। ਤੇ ਦੇਖੋ ਫਿਰ ਵੀ ਆਪਾਂ ਢੇਰੀ ਨਹੀਂ ਢਾਉਣੀ ਹੈਗੀ ਕਿ ਨਾ ਕੁਛ ਨਹੀਂ ਹੋਇਆ, ਕੁਛ ਸਾਰਾ ਕੁਝ ਹੋ ਜਾਏਗਾ। ਮੇਰੀ ਲੱਖਾਂ 'ਚ ਰੀਚ ਚਲੇ ਜਾਣੀ, ਫਿਰ ਘਟਾ ਜਾਣਾ। ਕਈ ਵਾਰ ਬਹੁਤ ਵਾਰੀ ਇੱਦਾਂ ਹੋਇਆ, ਕਈ ਵਾਰ ਸਬਸਕ੍ਰਾਈਬਰ ਮੇਰੇ ਨਾ ਫੋਲੋਅਰਸ ਇੰਸਟਾ 'ਤੇ ਪੈਂਤੀ ਸੌ ਪਲੱਸ ਹੋ ਜਾਣੇ, ਕਈ ਵਾਰ ਘੱਟ ਜਾਣੇ, ਇੱਦਾਂ ਮਾਹੌਲ ਚੱਲਦਾ ਰਹਿੰਦਾ। ਤੇ ਹੁਣ ਮੈਂ ਤੁਹਾਨੂੰ ਦੱਸਦਾ, ਕੰਮ ਕਾਰ ਕੋਈ ਹੁੰਦਾ ਨਹੀਂ, ਜਿਹੜਾ ਆਪਾਂ ਟਰੈਕਟਰ ਲਿਆ ਹਜੇ ਘਰਾਂ ਖੜ੍ਹਿਆ, ਉਹਦਾ ਕੋਈ ਕੰਮ ਨਹੀਂ ਲੈ ਰਹੇ ਹੈਗੇ। ਤੇ ਬਾਕੀ ਹੁਣ ਮੈਂ ਫਿਰ ਫਰੀ ਹੁੰਦਾ ਸੀਗਾ, ਉਹਦੇ ਕਰਕੇ ਤੁਹਾਨੂੰ ਪਤਾ ਹੁਣ ਮਹੀਨੇ ਕੁ ਦੇ ਕੰਮ ਲੱਗਿਆ ਮੈਂ, ਤੇ ਹੁਣ ਟਿੱਪਰ ਲੱਗ ਗਿਆ ਮੈਂ ਚਲਾਉਣ ਤੇ ਡਰਾਈਵਰ ਬਣ ਗਿਆ ਹੁਣ ਫਿਰ ਦੁਬਾਰੇ। ਜਿਹੜਾ ਮੈਂ ਕੰਮ ਸਟਾਰਟ ਕੀਤਾ ਸੀਗਾ ਉਹਦੇ ਵੀ ਥੋੜ੍ਹਾ ਜਿਹਾ ਮੇਰਾ ਹੱਥ ਨਹੀਂ ਪਿਆ, ਉਹ ਮਿਹਨਤ ਬਹੁਤ ਜ਼ਿਆਦਾ ਮੰਗਦਾ ਸੀਗਾ ਤੇ ਮੇਰੇ ਤੋਂ ਇੰਨੀ ਮਿਹਨਤ ਨਹੀਂ ਕਰ ਹੋਈ, ਤੇ ਇਸ ਕਰਕੇ ਮੈਂ ਕੰਮ ਥੋੜ੍ਹਾ ਡਿਲੇ ਕਰਤਾ। ਤੇ ਕਰਾਂਗਾ ਜ਼ਰੂਰ, ਪਰ ਇੱਦਾਂ ਦਾ ਕੋਈ ਕੰਮ ਨਹੀਂ ਜਿਹੜਾ ਮੈਂ ਕੋਈ ਵੀ ਨਹੀਂ ਕਰ ਸਕਦਾ, ਨਾ ਮਤਲਬ ਕਿ ਕੋਈ ਨਾ ਕਰ ਸਕੇ। ਮੇਰਾ ਮੈਂ ਕਹਿਣੇ ਦਾ ਮਤਲਬ ਉਹ ਕੰਮ ਕੋਈ ਵੀ ਛੋਟਾ ਵੱਡਾ ਹੋਵੇ ਸਾਰੇ ਕਰ ਸਕਦੇ ਆ, ਕੋਈ ਵੀ ਇਹਦੇ ਵਿੱਚ ਉਹ ਨਹੀਂ ਹੈਗਾ, ਪਰ ਟਾਈਮ ਮਿਹਨਤ ਮੰਗਦੇ। ਹੁਣ YouTube ਵੀ ਮੇਰੇ ਤੋਂ ਮਿਹਨਤ ਮੰਗਦੇ ਆ, ਮਿਹਨਤ ਕਰਦਾ ਸੀਗਾ ਤਾਂ ਮੈਨੂੰ ਪੰਜ ਸੌ ਪਲੱਸ ਜਿਹੜਾ ਮੇਰਾ ਡ੍ਰੀਮ ਸੀਗਾ ਕਿ ਹਾਂ ਮੈਂ ਇੱਕ ਦਿਨ ਇੱਥੇ ਆਵਾਂ, ਤੇ ਆਇਆ ਅੱਜ ਛੇ ਸੌ ਪਲੱਸ ਮੇਰੇ ਸਬਸਕ੍ਰਾਈਬਰ, ਬਹੁਤ ਵੱਡੀ ਖੁਸ਼ੀ ਆ। ਤੇ ਉਹਨਾਂ ਵੀਰਾਂ ਦਾ ਮੇਰਾ ਤਹਿ ਦਿਲੋਂ ਧੰਨਵਾਦ ਆ ਜਿਨ੍ਹਾਂ ਨੇ ਮੈਨੂੰ ਬਹੁਤ ਮੈਸੇਜ ਕਰਕੇ ਐਪਰੀਸ਼ੀਏਟ ਕੀਤਾ, ਵੀਰ ਬਣਾ ਵੀਡੀਓ ਬਣਾ, ਅਸੀਂ ਤੈਨੂੰ ਪਸੰਦ ਕਰਦੇ ਹਾਂ ਬਹੁਤ, ਤੈਨੂੰ ਦੇਖਣਾ ਕਿ ਤੇਰੇ ਬਿਨਾਂ ਤਾਂ ਸਾਨੂੰ ਕੁਛ ਇੱਦਾਂ ਦਾ ਫੀਲ ਹੁੰਦਾ ਕਿ ਕੁਛ ਲਾਈਫ 'ਚ ਕੁਛ ਪਾਰਟ ਘੱਟ ਗਏ ਹੁਣ। ਤੇ ਬਾਕੀ ਹੁਣ ਮੈਂ ਜਾ ਰਿਹਾ ਲੁਧਿਆਣੇ ਰੇਤੇ ਦੀ ਗੱਡੀ ਭਰਨ, ਤੇ ਮੈਂ ਤੁਹਾਨੂੰ ਇੱਕ ਵਾਰੀ ਬੈਕ ਕੈਮਰਾ ਕਰਕੇ ਦਿਖਾ ਦਾਂ। ਆਹ ਦੇ ਮੇਰੇ ਕੋਲ ਹੈਗਾ ਟਾਟਾ ਪ੍ਰੈਮਾ ਦੋ ਹਜ਼ਾਰ ਸੋਲਾਂ ਮਾਡਲ, ਤੇ ਆਹ ਆਪਣੀਆਂ ਦੂਜੀ ਗੱਡੀ, ਉਹ ਤੀਜੀ ਗੱਡੀ, ਇਹ ਤਿੰਨੇ ਗੱਡੀਆਂ ਆਪਾਂ ਰੇਤਾ ਭਰਨ ਲੈ ਕੇ ਜਾ ਰਹੇ ਹਾਂ। ਉਹ ਤੁਹਾਡੀ ਫੋਨ 'ਤੇ ਕੁਛ ਲੱਗ ਗਿਆ, ਗਿਰ ਗਿਆ ਸੀਗਾ ਉੱਥੇ ਪਿੱਛੇ, ਮੈਂ ਤਾਂ ਹੁਣ ਕੈਮਰਾ ਚੈੱਕ ਕੀਤਾ ਸਾਰਾ। ਤੇ ਯੈਲੋ ਯੈਲੋ ਟਿੱਪਰ ਹੈ ਮੇਰੇ ਕੋਲ ਤੇ ਗ੍ਰੀਨ ਗ੍ਰੀਨ। ਤੇ ਇੱਥੇ ਜਾਵਾਂਗੇ, ਹੁਣ ਰੇਤਾ ਭਰਾਂਗੇ। ਤੇ ਹੁਣ ਮੈਂ ਕੁਛ ਥੋੜ੍ਹੀ ਜਿਹੀ ਅੱਗੇ ਜਾ ਕੇ ਗੱਲ ਕਰਾਂਗੇ। ਜੇ ਮੈਂ ਹੁਣ ਸਾਰੀ ਗੱਲ ਇੱਕ ਵਾਰੀ 'ਚ ਦੱਸ ਤੁਹਾਨੂੰ ਫਿਰ ਇੰਟਰਸਟ ਜਿਹਾ ਨਹੀਂ ਆਉਣਾ ਮੇਰੇ ਹਿਸਾਬ ਨਾਲ, ਕਿਉਂਕਿ ਨਵਾਂ ਨਵਾਂ ਦੁਬਾਰੇ ਕੰਮ ਮੈंने ਵੀ ਥੋੜ੍ਹਾ ਜਿਹਾ ਹੁਣ ਗੱਲ ਕਰਨ ਦਾ ਢੰਗ ਜਿਹਾ ਘੱਟ ਆ। ਤੇ ਬਾਕੀ ਮੈਂ ਚਾਹੁੰਦਾ ਕਿ ਹੁਣ ਮੈਂ ਦੁਬਾਰੇ ਹੌਲੀ ਹੌਲੀ ਤੁਹਾਨੂੰ ਸਾਰੀ ਇਨਫੋਰਮੇਸ਼ਨ ਦੇ ਸਕਾਂ। ਤੇ ਬਾਕੀ ਹੁਣ ਉਰੇ ਤੇ ਵੈਲਡਿੰਗ ਕਰਵਾ ਰਿਹਾ, ਥੋੜ੍ਹੀ ਜਿਹੀ ਵੈਲਡਿੰਗ ਕਰਵਾ ਕੇ ਫਿਰ ਚੱਲਦੇ ਹਾਂ ਅੱਗੇ। ਓਹੋ ਯਾਰ, ਐਕਸੀਡੈਂਟ ਹੋ ਗਿਆ ਬਹੁਤ ਭਿਆਨਕ, ਹੁਣੇ ਹੁਣੇ ਹੋਇਆ ਅੱਖਾਂ ਦੇ ਅੱਗੇ ਅੱਗੇ ਹੀ ਮੇਰੇ। ਅਮਲੋਹ ਆ ਸੀ, ਅਮਲੋਹ ਆ ਗਿਆ। ਆਹ ਦੇਖੋ ਵਿਚਾਰੇ ਸਹੀ ਹੋਣ ਵਿਚਾਰੇ, ਜਿਹਦੇ ਸੱਟ ਫੇਟ ਨਾ ਲੱਗੀ ਹੋਵੇ। ਓਹੋ ਹੋ, ਤੁਹਾਡੀ ਰੱਬ ਭਲਾ ਕਰੇ, ਹੇ ਪਰਮਾਤਮਾ, ਕਿਸੇ ਗਰੀਬ ਦੇ ਸੱਟ ਨਾ ਵੱਜੇ। ਆਹ ਗੱਡੀ ਨਾਲ ਟੱਕਰ ਹੋਈ ਆ ਮੈਨੂੰ ਲੱਗਦਾ ਇਹਦੀ। ਚਲੋ ਜੀ, ਬਚਾਅ ਹੋ ਗਿਆ ਮੇਰੇ ਹਿਸਾਬ ਨਾਲ ਤਾਂ, ਬਚਾਅ ਹੋਣਾ ਹੀ ਚਾਹੀਦਾ। ਇੱਕ ਵਾਰੀ ਨਾ ਅਸੀਂ ਯਾਰ ਉਹਦੇ ਲੰਘੇ ਕ੍ਰੋਸਿੰਗ ਕਰੀ ਅਸੀਂ ਨਾ, ਮੈਂ ਤੇ ਏਕਮ ਵੀਰਾ, ਅਸੀਂ ਨਾ ਨਾਲ ਭਾਬੀ, ਤੇ ਅਸੀਂ ਨਾ ਯਾਰ ਟਰਾਲੀ ਪਾ ਕੇ ਮਤਲਬ ਪਟਿਆਲੇ ਦਾ ਸਮਾਨ ਲੈਣ ਗਏ ਤੇ ਕੁਛ। ਆਉਂਦੇ ਹੋਏ ਨਾ ਯਾਰ ਇੱਦਾਂ ਦਾ ਐਕਸੀਡੈਂਟ ਹੋਇਆ ਨਾ, ਇੱਕ ਲੇਡੀਜ਼ ਨੂੰ ਨਾ ਚੜ ਸੜਕ ਦੇ ਨਾਲ ਹੀ ਚੇੜਤਾ ਸੀਗਾ, ਮਤਲਬ ਇਹ ਟਰੱਕ ਲੰਘ ਗਿਆ ਸੀਗਾ ਇਹਦੇ ਉੱਪਰ ਨੂੰ ਲੇਡੀਜ਼ ਤੇ। ਬਹੁਤ ਬਸ ਗਰਦਨ ਬਚੀ ਤੇ ਬਾਕੀ ਸਾਰਾ ਥੱਲੇ ਵਾਲਾ ਬਹੁਤ ਬਸ ਕੀ ਹੁਣ ਹਨਾ, ਇਹ ਜੇ ਵੀ ਦੇਖ ਲਓ ਨਾ ਹੋ ਜਾਂਦਾ। ਚੱਲ ਖਿੱਚ ਕੇ ਮਾੜੀ ਜੀ। ਗੇਅਰ ਬਹੁਤ ਆਵਾਜ਼ ਕਰਦਾ ਪੰਜਵੇਂ ਦਾ, ਬਾਕੀ ਹੋਰ ਕੋਈ ਨਹੀਂ ਇਹਨੂੰ ਬਿਮਾਰੀ ਹੈਗੀ। ਗੇਅਰ ਬਹੁਤ ਹਾਰਡ ਪੈਂਦੇ ਇਹਦੇ। ਬਾਂਹ ਲੱਗ ਜਾ ਮੇਰੀ ਦੁਖਣ, ਮਾਸੂਮ ਜੀ ਬਾਂਹ ਮੇਰੀ ਦੇਖ ਲਓ।
ਕੱਚਾ ਐ, ਨਿੱਕੀ ਗੱਲ ਤੇ ਰੁੱਸ ਜਾਂਦਾ ਜਿਵੇਂ ਰੁੱਸਦਾ ਕੋਈ ਬੱਚਾ ਐ।
ਲੁਧਿਆਣੇ ਜਾਮ ਹੀ ਬਹੁਤ ਆ।
ਸ਼ਾਇਦ ਅਸੀਂ ਕਮਲੇ ਜੇ ਬਣ ਗਏ, ਹੱਸਦੇ ਹੱਸਦੇ ਰੋ ਪੈਨੇ ਆਂ ਯਾਰਾਂ।
ਕਿਵੇਂ ਘੁਮਾ ਲਿਆ ਮੈਂ ਗੱਡੀ ਦਾ? ਤੁਸੀਂ ਦੇਖ ਲਓ ਕਿੱਥੇ ਆ ਰਹੀ ਆ ਤੁਹਾਡੀ ਗੱਡੀ। ਮੈਂ ਆਪਣਾ ਸਿੱਧਾ ਰੋਡ ਦੇ ਵਿਚਾਲੇ ਆ ਰਿਹਾ, ਤੁਸੀਂ ਉੱਧਰ ਆਪਣੀ ਸਾਈਡ ਦੱਬ ਰਹੇ ਆ। ਦੇਖਦਾ ਲਓ ਤੁਸੀਂ ਕਿੱਕਣਾ ਗੱਡੀ ਆ, ਮੈਂ ਆਪਣੀ ਸਿੱਧੀ ਲਈ ਆ ਰਿਹਾ ਗੱਡੀ। ਉਹ ਦੇਖ ਲੈ ਬਾਪੂ ਜੀ, ਗੱਡੀ ਫਸਾ ਲਈ ਵਿੱਚ ਆਪ, ਹੁਣ ਗਲਤੀ ਮੇਰੀ ਕੱਢ ਰਹੇ ਆ। ਲੈ ਆਹ ਦੇਖ ਲਓ, ਉਹ ਮੈਂ ਸਹੀ ਆ ਰਿਹਾ, ਆਪ ਦੇਖ ਲਓ ਕਿੱਥੇ ਆ ਰਹੇ, ਗਲਤੀ ਉੱਪਰੋਂ ਮੇਰੀ ਕੱਢਦੇ ਆ। ਲੈ ਆਹ ਦੇਖ ਲਓ ਕਿੱਧਰ ਫਸਾਈ ਵੀ ਗੱਡੀ, ਮੈਂ ਸਿੱਧਾ ਆ ਰਿਹਾ, ਦੇਖ ਲਓ ਗਲਤੀ ਮੇਰੀ ਆ।
ਆ ਡੇਢ ਸੌ ਤੇਲ ਦਾ ਗਾਣੇ ਪਾਣਾ ਆ ਤਾਂ ਕੋਈ ਖਾਸ ਨਹੀਂ ਆਉਂਦੀ ਆ ਬਾਪੂ ਨਾ ਆਹ ਬਾਰੀ ਆ।
ਹੂੰ ਭਾਈ ਨੇ ਵੀ ਗੇਰ ਲਈ ਉਰੇ।
ਪਤਾ ਨਹੀਂ ਕਿਸ ਭੈਣ ਚੋਦ ਕੀ ਨਜ਼ਰ ਲੱਗੀ।
ਉਧਰ ਬੰਦੇ ਬਹਿ ਜਾਓ ਦੋ।
ਯਾਰ ਟੋਆ ਵੀ ਗਲਤ ਇੱਥੇ ਕਿਹੜਾ ਸਵਾ ਕਿ ਟੋਇਆ ਖੂਹ ਕੱਢਿਆ। ਉਹ ਤਾਂ ਯਾਰ ਜਾਣ ਡਿੱਗੀ ਗਈ ਗਈ।
ਹੁਣ ਤੁਸੀਂ ਦੇਖ ਲਓ, ਆਪ ਦੇਖ ਲਓ, ਗਲਤੀ ਦੇਖ ਲਓ। ਇਨਸਾਨ ਨੇ, ਚਲੋ ਮੇਰੇ ਤੋਂ ਬਜ਼ੁਰਗ ਆ ਨਾ ਨਾ ਕਾਫੀ ਉਮਰ ਉਹਨਾਂ ਦੀ, ਦੇਖ ਲਓ, ਉਹਨਾਂ ਨੇ ਫਿਰ ਵੀ ਆਪਣੀ ਗਲਤੀ ਨਹੀਂ ਮੰਨੀ ਹੈਗੀ। ਫਿਰ ਵੀ ਕਿ ਨਾ ਮੁੰਡੇ ਦੀ ਗਲਤੀ ਆ। ਉੱਥੇ ਤੇ ਨਾ ਲੋਕ ਕਹਿਣ ਲੱਗ ਕਹਿੰਦੇ ਅਸੀਂ ਇਹ ਮੁੰਡੇ ਦੀ ਗਲਤੀ ਹੋਵੇ ਕਿ ਅਸੀਂ ਆਪ ਦੇਣਦਾਰ ਆ, ਮੁੰਡੇ ਤੇ ਇੱਕ ਰੁਪਈਆ ਨਹੀਂ ਦਵਾਉਂਦੇ ਹੈਗੇ ਅਸੀਂ। ਮੈਂ ਕਿਹਾ ਮ- ਗੱਡੀ ਐਟ ਟਾਈਮ ਤੇ ਪੰਜਾਹ ਹਜ਼ਾਰ ਲੱਗ ਜਾਵੇ, ਮੇਰੀ ਗਲਤੀ ਹੈ, ਮੈਂ ਪੰਜਾਹ ਹਜ਼ਾਰ ਦੇਣੇ ਨੂੰ ਤਿਆਰ ਆ, ਤੈਨੂੰ ਐਟ ਟਾਈਮ ਤੇਰੀ ਗੱਡੀ ਠੀਕ ਕਰਾ ਕੇ ਦਊਂਗਾ। ਮੈਂ ਗਲਤੀ ਤੇ ਜਦੋਂ ਮੇਰੀ ਹੈ ਉਹ ਨਹੀਂ, ਫਿਰ ਸਾਨੂੰ ਤਾਂ ਦੋ ਹਜ਼ਾਰ ਪੱਚੀ ਸੌ ਰੁਪਏ ਦਿਆ ਸੀ। ਹੁਣ ਤਾਂ ਵੀ ਉਹ ਵੀ ਤਾਂ ਕਰਕੇ ਕਿ ਛੱਡ, ਹੁਣ ਕਿਆ ਕੰਮ ਕਰਕੇ ਸਾਡਾ ਹੀ ਕੰਮ ਰੁਕ ਰਿਹਾ। ਹੁਣ ਗੱਡੀ ਭਰਨ ਤਾਂ ਮੁੜ ਕੇ ਲੇਟ ਹੋ ਗਏ, ਮੁੜ ਕੇ ਗੱਡੀ ਨਹੀਂ ਭਰਨੀ ਹੈਗੀ। ਇਹ ਜਿਹਾ ਕੰਮ ਆ ਦੇਖ ਲਓ ਦੁਨੀਆ ਦਾ। ਫਿਰ ਤੁਹਾਨੂੰ ਗੱਡੀ ਦੇਖ ਲਓ, ਗੱਡੀ ਗੇਰ ਲਈ ਅਗਲੇ ਨੇ, ਕਿਵੇਂ ਅੰਨੇ ਹੋਏ ਪਏ। ਫਿਰ ਉਹ ਤੋਂ ਬਾਅਦ ਅਸੀਂ ਗੱਡੀ ਅੱਗੇ ਜ਼ਿਆਦਾ ਉੱਥੇ ਗੱਡੀ ਲੱਗੀ, ਉਹ ਤੋਂ ਬਾਅਦ ਅੱਗੇ ਜਾਣ ਲੱਗੇ ਇੱਕ ਮੋਟਰਸਾਈਕਲ ਲੈ ਕੇ ਫਿਰ ਵਿੱਚ ਫਸਾ ਲਈ, ਕਾਂਟੀ 'ਚ ਮਾਰੀ। ਹੋਰ ਕਿਆ ਦੱਸਾਂ ਮੈਂ, ਲੋਕਾਂ ਦਾ ਬੁਰਾ ਹਾਲ ਆ। ਇੰਨੇ ਹੁਣ ਇੱਕ ਟਾਈਮ 'ਚ ਚਾਂਸ ਤਿੰਨ ਚਾਰ ਹੋ ਗਏ, ਦੇਖ ਲਓ। ਫੇਰ ਦੱਸ ਬੰਦਾ ਕਿੱਥੇ ਜਾਵੇ। ਗਲਤੀ ਫੇਰ ਮੇਰੀ ਕੱਢਣ ਬੜੀ, ਕਿਉਂਕਿ ਮੇਰੇ ਕੋਲ ਗੱਡੀ ਬੜੀ ਆ। ਜੇ ਮੇਰੇ ਕੋਲ ਕਾਰ ਹੁੰਦੀ ਫਿਰ ਮੇਰੀ ਗਲਤੀ ਕਾਹਦੀ ਨਿਕਲਣੀ ਸੀ। ਦੇਖ ਲਾ, ਉਹਨਾਂ ਦਾ ਸਾਫ ਪੱਲਾ ਝਾੜਦਾ ਪਹਿਲਾਂ, ਕਹਿੰਦਾ ਨਾ ਇਹ ਤਾਂ ਮੁੰਡੇ ਦੀ ਗਲਤੀ ਆ। ਦੱਸ, ਬੁਰਾ ਹਾਲ ਆ ਦੁਨੀਆ ਦਾ। ਟੱਕ ਚ ਗਏ ਆ ਮੁੰਡੇ ਵਾ, ਮਸ਼ੀਨਾਂ ਚੱਲ ਪਈਆਂ ਦੋ। ਕੋਕ ਕੂਕ ਪੀ ਕੇ ਰੱਜ ਗਿਆ ਮੈਂ ਤਾਂ, ਭੁੱਖ ਲੱਗ ਰਹੀ ਸੀ। ਹੁਣ ਆਪਣੀ ਵਾਰੀ ਭਰਨੇ ਦੀ। ਲਓ ਜੀ, ਤੇ ਲੱਗ ਗਈ ਆ ਗੱਡੀ ਭਰਨ। ਇੱਕ ਭਰ ਹੋ ਗਈ, ਗੱਬੇ ਮੈਂ ਆ, ਲਾਸਟ ਜੋ ਆ। ਦੇਖੋ ਪੈਂਦੀ ਬਾਗੜ ਬੁੱਗ ਭਰ ਕੇ ਆਪਣੇ ਨਾਲ ਦੀ ਆ, ਉਹਦੇ ਨਾਲ ਐਕਸਟਰਾ ਜਿਹੜੀ ਆਪਣੇ ਪਾ ਦੀ ਵਿਚਾਰੀ ਭੰਗ ਤੇ ਬਣੀ ਗਈ ਯਾਰ, ਉਹ ਵੇਚਣੀ ਪੈ ਗਈ ਸੀ ਉਹ। ਤੁਹਾਨੂੰ ਪਤਾ ਨਹੀਂ ਹੋਊਗਾ ਉਹਦੇ ਬਾਰੇ, ਮੈਂ ਤੁਹਾਨੂੰ ਸਾਰੀ ਗੱਲ ਦੱਸੂਗਾ ਉਹਦੀ ਕਿਆ ਗੱਲਬਾਤ ਹੋਈ ਸੀ ਉਹਦੇ ਨਾਲ। ਮੈਨੂੰ ਪਤਾ ਕਾਫੀ ਵੀਰਾਂ ਦੇ ਕੁਐਸਚਨ ਸੀਗੇ। ਵੀਰਾਂ ਨੇ ਬਸ ਇੱਕ ਏਸੀ ਨਹੀਂ ਲਈ ਆ, ਗਲਤੀ ਕਰ ਲਈ ਆ ਨਾ। ਲੈ, ਮਾਰਿਆ ਟੀਸਾ ਮਾਰ ਕੇ। ਉਹ ਹਜੇ ਹੌਲੀ ਭਰਦੀ ਹੈ, ਤੇਜ਼ ਭਰਦੀ ਆ। ਮੂਹਰੇ ਐਨ ਪੂਰਾ ਮਾਲ ਹੋ ਗਿਆ, ਪਿੱਛੇ ਹਜੇ ਹੋਇਆ ਨਹੀਂ।
ਇਹ ਯਾਰ ਉਹ ਚਲਾਉਣ ਦਾ, ਇਹ ਹੈਗੀ ਸੈਂਟਰ ਲੀਵਰ, ਇਹ ਹੈਗੀ ਸਾਈਡ ਲੀਵਰ। ਬਹੁਤ ਸਵਾਦ ਆ ਮਸ਼ੀਨ ਨੂੰ ਚਲਾਉਣਾ, ਬਹੁਤ ਈਜ਼ੀ ਕੰਟਰੋਲ ਆ, ਬਹੁਤ ਸਵਾਦ ਆਉਂਦਾ। ਏਸੀ ਨਹੀਂ ਹੈਗੀ, ਬਸ ਇੱਕ ਫੋਰ ਬਾਈ ਫੋਰ ਜ਼ਰੂਰ ਲਈ ਇਹਨਾਂ ਨੇ। ਨਾਲੇ ਭਰਦੀ ਦੇਖ ਲਓ ਕਿੰਨੀ ਤੇਜ਼ ਆ ਉਹਦੇ ਨਾਲ। ਉਹਦਾ ਅਜੇ ਉੱਪਰ ਤੱਕ ਨਹੀਂ, ਬਾਡੀ ਲੈਵਲ ਮਸੋਂ ਪਿਆ, ਇਹਨੇ ਡੀਸੀ ਮਾਰਦੀ ਮੂਹਰੇ ਮੂਹਰੇ। ਲੋ ਜੀ, ਗੱਡੀ ਲਈ ਆ ਭਰ ਤੇ ਤਰਪਾਲ ਲਈ ਆ ਪਾ ਭਰ ਭੁਰ ਕੇ, ਇਹ ਵੀ ਰੈਡੀ ਹੋ ਗਈ ਤੇ ਉਹ ਵੀ ਬਸ ਆ ਗਈ ਭਰ ਕੇ। ਬਸ ਫਿਰ ਚੱਲਦੇ ਆ ਜਲਦੀ ਤੋਂ ਜਲਦੀ। ਬਾਕੀ ਅਪਰੂਵਲ ਨਹੀਂ ਪਈ ਹਜੇ, ਅਪਰੂਵਲ ਕਰਕੇ ਰੁਕੇ ਵੇ। ਅਪਰੂਵਲ ਪੈ ਗਈ ਨਾ, ਫਿਰ ਨਹੀਂ ਚੱਕਰ ਕੋਈ। ਮਸੋ ਹੁਣ ਜਾਮ ਚੋਂ ਨਿਕਲ ਗਏ ਆ, ਮਸੋ ਸ਼ਾਂਤੀ ਆਈ ਆ। ਹੁਣ ਚੜਿਆ ਸਮਰਾਲਾ ਚੌਂਕ ਬਾ, ਸਮਰਾਲਾ ਚੌਂਕ ਬਾਹਰ ਕਰਿਆ, ਹੁਣ ਹਾਈਵੇ ਤੇ ਚੜ੍ਹ ਗਏ। ਹੁਣ ਹਾਈਵੇ ਹਾਈਵੇ ਜਾਣਾ ਸਾਰਾ ਰਾਜਪੁਰੇ ਤੱਕ। ਇੰਨੀ ਭੀੜ ਨਾਲ ਬੁਰਾ ਹਾਲ ਲੋਕਾਂ ਦਾ ਨਾ, ਹੱਦ ਹੋਈ ਪਈ ਆ। ਲੁਧਿਆਣੇ 'ਚ ਬਹੁਤ ਜ਼ਿਆਦਾ ਭੀੜ ਹੁੰਦੀ ਆ, ਬਹੁਤ ਬੜਾ ਲੁਧਿਆਣਾ ਦਾ ਨਾ। ਤੇ ਬਸ ਹੁਣ ਹੌਲੀ ਹੌਲੀ ਪੰਜਾਹ ਕੁ ਚੱਲਦੇ ਆ, ਜ਼ਿਆਦਾ ਕਿ ਕਾਹਨੂੰ ਕੋ ਭਜਾਉਣੀ ਆ ਫਿਰ।